ਹੈਰਾਨ ਹੀ ਹੋ ਗਿਆ ਕਿ ਇੰਨੀ ਗੰਦਗੀ, ਪਾਣੀ ਖੜਾ ਹੈ, ਗੰਦਾ ਪਾਣੀ ਸੜ ਰਿਹਾ ਹੈ, ਸੂਰ ਤੁਰੇ ਫਿਰਦੇ ਆ ਸ਼ਹਿਰ 'ਚ। ਇਹ ਲੱਗਦਾ ਹੀ ਨਹੀਂ ਕਿ ਸ਼ਹਿਰ ਹੈ Khanna, ਇਹ ਤਾਂ ਇੱਦਾਂ ਲੱਗਦਾ ਕਿ ਪਤਾ ਨਹੀਂ ਕਿੱਥੇ ਬੀਆਬਾਨ ਉਜਾੜ ਜਗ੍ਹਾ। ਇੱਕ ਸੜਕ ਸ਼ਹਿਰ ਦੀ ਇਹ ਨਹੀਂ ਹੈ ਜਿਹੜੀ ਬਣੀ ਹੋਵੇ।
ਤੇ ਕਾਂਗਰਸ ਪਾਰਟੀ ਨੇ 4 ਸਾਲ 'ਚ ਕੁਛ ਨਹੀਂ ਕੀਤਾ ਸਿਵਾਏ ਝੂਠੇ ਲਾਰੇ, ਝੂਠੇ ਵਾਅਦੇ ਕਰਨ ਤੇ। ਅੱਜ ਜਿਹੜੀ ਹਾਲਤ ਆ ਖੰਨੇ ਦੀ, ਮੈਂ ਇਸ ਗੱਲ ਤੇ ਹੈਰਾਨ ਆ ਵੀ ਲੋਕ ਵਿਚਾਰੇ ਸ਼ਾਂਤੀ ਨਾਲ ਇੱਥੇ ਕਿਵੇਂ ਰਹਿ ਰਹੇ ਨੇ। ਕਿਸੇ ਪਾਸੇ ਵੀ ਰਸਤਾ ਨਹੀਂ ਕੋਈ। ਤੇ ਤੋਂ ਉਧਰ ਵੀ ਦੇਖਿਆ ਤੁਸੀਂ, 4 ਨੰਬਰ ਵਾਰਡ 'ਚ ਵੀ ਮੈਂ ਜਾ ਕੇ ਆਇਆ, ਕੋਈ ਗੱਡੀ ਲੰਘਾਉਣ ਨੂੰ ਥਾਂ ਨਹੀਂ, ਬੰਦਾ ਤੁਰ ਕੇ ਵੀ ਨਹੀਂ ਲੰਘ ਸਕਦਾ।
ਨਮਸਕਾਰ, Punjab Live 18 news channel ਵਿੱਚ ਆਪ ਸਭ ਦਾ ਸਵਾਗਤ ਹੈ। ਤੁਹਾਡੇ ਸ਼ਹਿਰ, ਤੁਹਾਡੇ ਵਾਰਡ, ਤੁਹਾਡੀ ਹਰ ਸਮੱਸਿਆ ਸਰਕਾਰ ਪ੍ਰਸ਼ਾਸਨ ਤੱਕ ਪਹੁੰਚਾਏਗਾ Punjab Live 18 news channel. Khanna ਤੋਂ ਓਮਕਾਰ ਸਿੰਘ ਸੱਤੂ ਅਤੇ ਤੇਜਿੰਦਰ ਸਿੰਘ ਆਰਟਿਸਟ ਦੀ ਰਿਪੋਰਟ, ਵਿਸ਼ੇਸ਼ ਕਵਰੇਜ।
ਦੇਖੋ, ਅਕਾਲੀ ਉਮੀਦਵਾਰ ਦੀ ਸਥਿਤੀ ਬਹੁਤ ਅੱਛੀ ਹੈ। ਇਹੀ ਨਹੀਂ ਕਿ ਮੈਂ ਅਕਾਲੀ ਦਲ ਨੂੰ ਬਿਲੋਂਗ ਕਰਦਾ ਤਾਂ ਕਹਿੰਦਾ। ਮੈਂ ਗਰਾਊਂਡ ਤੇ ਗਿਆ, ਜੋ ਗਰਾਊਂਡ ਤੇ ਮੈਂ ਜਾ ਕੇ ਦੇਖਿਆ, ਜੋ ਸ਼ਹਿਰ ਦਾ ਹਾਲਾਤ ਪਿਛਲੇ 4 ਸਾਲਾਂ 'ਚ ਬਣਿਆ ਹੋਇਆ ਹੈ, ਮੈਂ ਹੈਰਾਨ ਹੀ ਹੋ ਗਿਆ ਕਿ ਇੰਨੀ ਗੰਦਗੀ। ਅੱਜ ਮੈਂ 3 ਨੰਬਰ ਵਾਰਡ ਦੇ ਵਿੱਚ ਜਾ ਕੇ ਆਇਆ, 7 ਨੰਬਰ 'ਚ ਜਾ ਕੇ ਆਇਆ, 6 ਨੰਬਰ 'ਚ ਜਾ ਕੇ ਆਇਆ। ਉੱਥੇ ਲਾਈਨਾਂ ਦੇ ਨਾਲ ਪਾਣੀ ਖੜਾ ਹੈ, ਗੰਦਾ ਪਾਣੀ ਸੜ ਰਿਹਾ ਹੈ, ਸੂਰ ਤੁਰੇ ਫਿਰਦੇ ਆ ਸ਼ਹਿਰ 'ਚ। ਇਹ ਲੱਗਦਾ ਹੀ ਨਹੀਂ ਕਿ ਸ਼ਹਿਰ ਹੈ Khanna, ਇਹ ਤਾਂ ਇੱਦਾਂ ਲੱਗਦਾ ਕਿ ਪਤਾ ਨਹੀਂ ਕਿੱਥੇ ਬੀਆਬਾਨ ਉਜਾੜ ਜਗ੍ਹਾ। ਇੱਕ ਸੜਕ ਸ਼ਹਿਰ ਦੀ ਇਹ ਨਹੀਂ ਹੈ ਜਿਹੜੀ ਬਣੀ ਹੋਵੇ। ਮੈਨੂੰ ਲੋਕਾਂ ਨੇ ਦੱਸਿਆ ਕਿ 2-2 ਸਾਲ ਤੋਂ ਸੀਵਰੇਜ ਪੱਟੀ ਜਾਂਦੇ ਆ, ਪੱਟੀ ਜਾਂਦੇ ਆ, ਬੁਰਾ ਹਾਲ ਕੀਤਾ ਪਿਆ। ਅੱਜ ਅਸੀਂ ਇਸ ਵਾਰਡ 'ਚ ਬੈਠੇ ਹਾਂ, 17 ਨੰਬਰ 'ਚ, 17 ਦਾ ਬੁਰਾ ਹਾਲ ਹੈ। ਸੜਕਾਂ ਤੇ ਜਾ ਕੇ ਦੇਖੋ, ਕਿਤੇ ਵੀ ਕੋਈ ਸੜਕ ਬਣੀ ਨਹੀਂ ਹੋਈ। ਹੁਣ ਕਿਤੇ ਨਾ ਕਿਤੇ ਕਾਲ 'ਚ ਕਿਤੇ ਨਾ ਕਿਤੇ ਟਾਈਲਾਂ ਵਿਛਾਉਣ ਲੱਗੇ ਹੋਏ ਆ, ਕਿਉਂਕਿ ਸੜਕ ਬਣਾਉਣ ਦਾ ਤਾਂ ਸਮਾਂ ਨਹੀਂ। ਇਹ ਮੈਂ ਸਮਝਦਾ ਕਿ ਲੋਕਾਂ ਦਾ ਇੰਨਾ ਜ਼ਿਆਦਾ ਬੇਵਿਸ਼ਵਾਸੀ ਕਾਂਗਰਸ ਪ੍ਰਤੀ ਹੋਈ ਹੈ, ਇਕੱਲੇ ਇਸ ਕਰਕੇ ਨਹੀਂ ਹੋਈ, ਇਹਨਾਂ ਦੀ ਲੀਡਰਸ਼ਿਪ ਦੀ ਕਰਪਸ਼ਨ ਦੀਆਂ ਬੜੀਆਂ ਗੱਲਾਂ। ਜਿੱਦਣ ਦੀ ਕਹਿੰਦੇ ਕਾਂਗਰਸ ਦਾ ਰਾਜ ਆਇਆ, ਉਦਣ ਦੀ ਸ਼ਹਿਰ ਦੇ ਵਿੱਚ ਬਦਮਾਸ਼ੀ, ਸ਼ਰਾਬ ਵੰਡਣੀ, ਜਾਲੀ ਸ਼ਰਾਬ, ਸਮੈਕ, ਚਿੱਟਾ, ਕੀ ਕੀ ਨਹੀਂ ਇੱਥੇ ਹੋ ਰਿਹਾ, ਕੀ ਕੀ ਕਿਹੜੀ ਕਿਹੜੀ ਚੀਜ਼ ਨੂੰ ਮੈਂ ਦੱਸਾਂ। ਇਹ ਹੈ ਕਿ ਰੇਹੜੀਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਆ। ਇੱਥੇ ਦੇ ਜਿਹੜੇ ਪ੍ਰਧਾਨ ਹੈ ਇਹਨਾਂ ਦੇ, ਉਹਨਾਂ ਨੇ ਬੰਦਾ ਰੱਖਿਆ ਹੋਇਆ ਇੱਕ, ਕੋਈ ਰੇਹੜੀਆਂ ਤੋਂ ਪੈਸੇ ਇਕੱਠੇ ਕਰਦਾ ਹੈ। ਇੱਕ ਇੱਕ ਬੰਦੇ ਤੋਂ ਪੈਸੇ ਲੁੱਟਦੇ ਆ ਇਹ। ਮੈਂ ਸਮਝਦਾ ਹਾਲਾਤ ਇੰਨਾ ਜ਼ਿਆਦਾ ਐਕਸਪਲੋਸਿਵ ਕਾਂਗਰਸ ਦੇ ਖਿਲਾਫ ਹੈ ਕਿ ਇਹ ਇਲੈਕਸ਼ਨਾਂ ਨਾਲ ਧੱਕੇ ਜ਼ਰੂਰ ਇਹਨੇ ਕੀਤੇ ਆ, ਕਰਨਗੇ ਵੀ। ਵੋਟਾਂ ਬੜੀਆਂ ਪਲਟ ਪਲਟ ਕੇ ਮਾਰੀਆਂ, ਇੱਕ ਵਾਰਡ ਚੋਂ ਕੱਢ ਕੇ ਦੂਜੇ 'ਚ ਇਲੀਗਲ ਕੰਮ ਕੀਤਾ ਇਹਨਾਂ ਨੇ। ਇਲੀਗਲ ਕੰਮ ਕੌਣ ਕਰਦਾ ਹੁੰਦਾ? ਜਿਹਨੂੰ ਬੇਵਿਸ਼ਵਾਸੀ ਹੋਵੇ ਆਪਣੇ ਤੇ। ਇਹਨਾਂ ਨੂੰ ਆਪਣੇ ਆਪ ਤੇ ਬੇਵਿਸ਼ਵਾਸੀ ਹੈ। ਇਹ ਡੈਫੀਨੇਟਲੀ ਇਲੈਕਸ਼ਨਾਂ ਦੇ ਵਿੱਚ ਅਸੀਂ ਜ਼ਰੂਰ ਬਹੁਤ ਅੱਛੇ ਮਾਰਜਨ ਨਾਲ ਜਿੱਤਾਂਗੇ।
ਨਾਲੀਆਂ ਪੱਟੀਆਂ ਪਈਆਂ ਨਾ, 4 ਸਾਲ ਹੋ ਗਏ, ਕਿਤੇ ਇੱਟ ਨਹੀਂ ਲੱਗੀ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਰੇਲਵੇ ਲਾਈਨ ਤੋਂ ਪਰੇ ਟੈਂਡਰ ਵੀ ਨਹੀਂ ਲੱਗ ਸਕਿਆ 4 ਸਾਲਾਂ 'ਚ। ਤੇ ਇਸ ਕਰਕੇ ਲੋਕਾਂ ਦਾ ਜਿਹੜਾ ਹੁੰਗਾਰਾ ਹੈ, ਉਹ ਬਹੁਤ ਹੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਹੈ ਤੇ ਜਿਹੜੀ ਕਾਂਗਰਸ ਪਾਰਟੀ ਆ, ਇਹਨੂੰ ਸਜ਼ਾ ਦੇਣਗੇ ਲੋਕ, ਕਿਉਂਕਿ ਜਿਹੜੇ ਕੰਮ ਇਹਨਾਂ ਨੇ ਨਹੀਂ ਕੀਤੇ, ਲੋਕਾਂ ਨਾਲ ਝੂਠੇ ਵਾਅਦੇ ਕੀਤੇ, ਤੇ ਆਹ ਜਿਹੜੀ ਵੋਟ ਹੈ ਇਹ ਇਹਨਾਂ ਦੇ ਕਾਂਗਰਸ ਦੇ ਉਲਟ ਪਾ ਕੇ ਸ਼੍ਰੋਮਣੀ ਅਕਾਲੀ ਦਲ ਸਾਰੀਆਂ ਸੀਟਾਂ ਤੇ ਜਿੱਤੂਗਾ। ਔਰ ਮੈਨੂੰ ਪੂਰਨ ਆਸ ਆ ਵੀ ਅਸੀਂ ਜਿਹੜਾ ਸਾਡਾ ਨਗਰ ਕੌਂਸਲ ਦਾ ਪ੍ਰਧਾਨ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਬਣੂਗਾ, ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਇੰਨੀ ਗੱਲ ਆਖ ਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ 17 ਤੋਂ ਅੱਜ ਤੁਸੀਂ ਦੇਖ ਰਹੇ ਹੋ ਕਿ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ। ਇਹ ਲੋਕ ਅਸੀਂ ਆਪਣੇ ਆਪ ਬੁਲਾਏ ਨਹੀਂ, ਇਹ ਸਾਡਾ ਆਪ ਆ ਕੇ ਸਾਥ ਦੇ ਰਹੇ ਨੇ। ਅਕਾਲੀ ਦਲ ਦੀ ਜੋ ਸਾਨੂੰ ਟਿਕਟ ਮਿਲੀ ਆ, ਟਿਕਟ ਵੱਲੋਂ ਤਿਆਰ ਕੀਤਾ ਕੈਂਡੀਡੇਟ, ਮੈਨੂੰ ਸਾਰੇ ਆਪਣੇ ਮੁਹੱਲੇ ਵਾਸੀਆਂ ਨੇ ਆਸ਼ੀਰਵਾਦ ਦਿੱਤਾ ਕਿ ਸਾਡੇ ਵਾਰਡ ਦੇ ਵਿੱਚ ਸਭ ਤੋਂ ਵਧੀਆ ਕੈਂਡੀਡੇਟ ਤੂੰ ਆ ਤੇ ਚੋਣ ਲੜ। ਤੁਸੀਂ ਪਹਿਲੇ ਸਾਬਕਾ ਕਾਉਂਸਲਰ ਦੀਆਂ ਗੱਲਾਂ ਸੁਣ ਲਈਆਂ ਹੋਣੀਆਂ ਨੇ ਕਿ ਇੱਕ ਬਹੁਤ ਵੱਡੀ ਦੇਣ ਦਿੱਤੀ ਇਹਨੇ ਡਿਸਪੋਜ਼ਲ ਪਲਾਂਟ ਲਗਾ ਕੇ। ਡਿਸਪੋਜ਼ਲ ਪਲਾਂਟ ਦੇ ਚੱਕਰ ਵਿੱਚ ਇਹਨੇ ਸਾਡੇ ਜਿਸ ਮਾਵਾਂ ਬੀਬੀਆਂ ਤੇ ਪਰਚੇ ਕਰਾਏ, ਜਿਨ੍ਹਾਂ ਨੇ ਅੱਜ ਤੱਕ ਕੁੱਤੇ ਦੇ ਸੋਟੀ ਨਹੀਂ ਮਾਰੀ, ਉਹਨਾਂ ਬੀਬੀਆਂ ਤੇ 307 ਦਾ ਪਰਚਾ ਕਰਾਇਆ। ਗੱਲ ਕਰੀਏ ਲੋਕਡਾਊਨ ਦੀ, ਲੋਕਡਾਊਨ ਦੇ ਵਿੱਚ ਇੱਕ ਮਾਤਾ ਬਜ਼ੁਰਗ ਰਾਸ਼ਨ ਲੈਣ ਗਈ ਤੇ ਉਸ ਦੇ ਥੱਪੜ ਮਾਰੇ ਗਏ। ਥੱਪੜ ਮਾਰ ਕੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ, ਜਲੀਲ ਕੀਤਾ। ਸਰਕਾਰ ਦਾ ਰਾਸ਼ਨ ਆਇਆ ਹੋਇਆ ਸੀ, ਨਾ ਕਿ ਇਹਨੇ ਆਪਣੇ ਆਪ ਘਰੋਂ ਦੇਣਾ ਸੀ। ਜੋ ਬੰਦਾ ਆਪਣੇ ਘਰ ਦਾ ਵਿਕਾਸ ਕਰਦਾ ਹੋਵੇ, ਭਰਜਾਈ ਨੂੰ ਨੌਕਰੀ ਲਵਾ ਦਿੱਤਾ, ਆਪ ਰਾਸ਼ਨ ਡੀਪੂ ਲੈ ਗਿਆ। ਅੱਜ ਉਹ ਕਹਿ ਰਿਹਾ ਮੈਂ ਵਿਕਾਸ ਕਰੂੰਗਾ। ਪੂਰੇ 6 ਸਾਲ 'ਚ ਤਾਂ ਵਿਕਾਸ ਹੋਇਆ ਨਹੀਂ, ਅੱਜ ਵਿਕਾਸ ਕਿੱਥੋਂ ਕਰੂਗਾ ਉਹ? ਸਿਰਫ ਲੁੱਟਣ ਤੱਕ ਦਾ ਟੋਲਾ ਬਣਿਆ ਹੋਇਆ। ਵਿਕਾਸ ਮੂੰਹੋਂ ਬੋਲੇ ਜਾਂਦੇ ਆ, ਨਾ ਕਿ ਤਸਵੀਰਾਂ ਲਾ ਕੇ ਆਟੋ ਤੇ ਘੁੰਮਣ ਨਾਲ ਵਿਕਾਸ ਬੋਲਦੇ ਜਾਂਦੇ ਹਨ। ਫੋਟੋਆਂ ਤਾਂ ਹਰ ਇੱਕ ਬੰਦਾ ਲਾ ਸਕਦਾ, ਬੇਦਾਗ ਹਰੇਕ ਬੰਦਾ ਲਿਖਾ ਸਕਦਾ, ਪਰ ਬੇਦਾਗ ਬੰਦਾ ਉਸ ਨੂੰ ਪਤਾ ਲੱਗਦਾ, ਲੋਕਾਂ ਦੀ ਜ਼ਬਾਨੀ ਪਤਾ ਲੱਗਦਾ ਵੀ ਇਹ ਬੰਦਾ ਬੇਦਾਗ ਆ ਕਿ ਦਾਗੀ ਆ। ਇਹੀ ਪਰਮਾਤਮਾ ਅੱਗੇ ਅਰਦਾਸ ਹੈ ਸਾਡੀ ਕਿ ਪਰਮਾਤਮਾ ਸਾਨੂੰ ਜਿੱਤ ਪ੍ਰਾਪਤ ਕਰੂ ਸਾਰੇ ਮੁਹੱਲਾ ਵਾਸੀਆਂ ਦੇ ਸਹਿਯੋਗ ਦੇ ਨਾਲ। ਹਰ ਇੱਕ ਮੁਹੱਲਾ ਨਿਵਾਸੀ ਪੱਬਾਂ ਭਾਰ ਹੈ ਕਿ ਇਸ ਅਸੀਂ ਗੰਦਗੀ ਨੂੰ, ਜੋ ਕਾਂਗਰਸ ਨੇ ਗੰਦਗੀ ਪਾਈ ਆ ਸਾਡੇ ਵਾਰਡ ਦੇ ਵਿੱਚ, ਅਸੀਂ ਉਹਨੂੰ ਖਾਤਮਾ ਕਰਨਾ ਹੀ ਕਰਨਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵੰਤ ਸਿੰਘ ਨੂੰ 90, 99% ਸਾਰਿਆਂ ਦਾ ਸਮਰਥਨ ਹੈ, ਜਿੱਥੇ ਗੁਰੂ ਨਾਨਕ ਨਗਰ ਅਤੇ ਸੰਘਰਸ਼ ਕਮੇਟੀ, ਸਮੂਹ ਭਾਈਚਾਰਾ, ਹਰੇਕ ਭਾਈਚਾਰੇ ਦੇ ਵਿੱਚ ਹਰੇਕ ਬਰਾਦਰੀ ਦੇ ਬੰਦੇ ਆ ਜਾਂਦੇ ਨੇ, ਸਾਰਿਆਂ ਦਾ ਸਮਰਥਨ ਅੱਜ ਬਲਵੰਤ ਸਿੰਘ ਨੂੰ ਹੈ। ਤੇ ਆਉਣ ਵਾਲੇ ਸਮੇਂ ਵਿੱਚ ਬਲਵੰਤ ਸਿੰਘ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਨੇ, ਉਹ ਪੂਰੇ ਉਹਨਾਂ ਵਾਅਦਿਆਂ ਤੇ ਖਰਾ ਉਤਰਨਗੇ।